ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ army public school ਦੀ ਰਿਕਰੂਟਮੈਂਟ ਦੀ ਗੱਲ ਕਰਨ ਜਾ ਰਹੇ ਹਾਂ। ਇੱਕ ਨੋਟੀਫਿਕੇਸ਼ਨ ਮੈਂ ਟੈਲੀਗ੍ਰਾਮ ਚੈਨਲ ਤੇ ਵੀ ਸੈਂਡ ਕੀਤਾ ਸੀਗਾ ਐਂਡ ਹੋ ਸਕਦਾ ਕਿਸੇ ਹੋਰ ਗਰੁੱਪ ਦੇ ਵਿੱਚ ਵੀ ਤੁਹਾਨੂੰ ਇਹ ਨੋਟੀਫਿਕੇਸ਼ਨ ਪ੍ਰਾਪਤ ਹੋਇਆ ਹੋਵੇ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ army public school ਦੇ ਵਿੱਚ ਦੋ ਹਜ਼ਾਰ ਚੌਵੀ ਰਿਕਰੂਟਮੈਂਟ, ਇਸ ਫਾਰਮ ਨੂੰ ਤੁਸੀਂ ਫਿਲ ਕਿਵੇਂ ਕਰਨਾ ਹੈ ਐਂਡ ਹੋਰ ਜਿੰਨੀਆਂ ਵੀ ਗੱਲਾਂ ਹੋਣਗੀਆਂ, ਸਾਰੀਆਂ ਗੱਲਾਂ ਨੂੰ ਮੈਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰ ਰਹੇ ਹਾਂ army public school ਦੀ। ਇੱਕ ਤਰ੍ਹਾਂ ਦੇ ਸਰਕਾਰੀ ਸਕੂਲ ਹੀ ਹੁੰਦੇ ਨੇ ਐਂਡ ਇਹਨਾਂ ਦੇ ਜਿਹੜੇ ਫਾਰਮ ਨੇ ਜੀ, ਹਰ ਸਾਲ ਓਪਨ ਕੀਤੇ ਜਾਂਦੇ ਨੇ। ਬਟ ਇਹ ਐਗਜ਼ਾਮ ਪਾਸ ਕਰਨ ਤੋਂ ਬਾਅਦ ਜਿਹੜਾ ਨੋਟੀਫਿਕੇਸ਼ਨ ਇਹਨਾਂ ਵੱਲੋਂ ਜਾਰੀ ਕੀਤਾ ਗਿਆ, ਜੇਕਰ ਤੁਸੀਂ ਉਹ ਐਗਜ਼ਾਮ ਪਾਸ ਕਰ ਲੈਂਦੇ ਹੋ ਤਾਂ ਡਾਇਰੈਕਟਲੀ ਤੁਹਾਨੂੰ ਜੌਬ ਤਾਂ ਨਹੀਂ ਮਿਲਦੀ, ਬਟ ਤੁਸੀਂ ਐਲੀਜੀਬਲ ਹੋ ਜਾਂਦੇ ਹੋ ਕਿ ਜਦੋਂ ਇਹਨਾਂ ਸਕੂਲਾਂ ਦੇ ਵਿੱਚ ਕੋਈ ਰਿਕੁਆਇਰਮੈਂਟ ਹੁੰਦੀ ਹੈ ਕਿਸੇ ਟੀਚਰ ਦੀ। ਕਿਹੜੇ ਕਿਹੜੇ ਟੀਚਰ ਦੀ ਗੱਲ ਕਰ ਰਹੇ ਹਾਂ ਆਪਾਂ? ਪੀ ਆਰ ਟੀ ਟੀਚਰ, ਜਿਹਨੂੰ ਤੁਸੀਂ ਪ੍ਰਾਇਮਰੀ ਟੀਚਰ ਕਹਿੰਦੇ ਹੋ, ਟੀਜੀਟੀ ਟੀਚਰ ਜਾਂ ਫਿਰ ਪੀਜੀਟੀ ਟੀਚਰ, ਜਿਹਨੂੰ ਤੁਸੀਂ ਲੈਕਚਰਰ ਵੀ ਕਹਿੰਦੇ ਹੋ। ਸੋ ਇਹਨਾਂ ਟੀਚਰਸ ਦੀ ਜਦੋਂ ਵੀ ਇਹਨਾਂ ਸਕੂਲਾਂ ਦੇ ਵਿੱਚ ਰਿਕੁਆਇਰਮੈਂਟ ਹੁੰਦੀ ਹੈ, ਉਦੋਂ ਤੁਹਾਡੇ ਤੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਐਗਜ਼ਾਮ ਦੇ ਲਈ, ਇਹ ਐਗਜ਼ਾਮ ਪਾਸ ਹੋਣਾ ਮੰਗਿਆ ਜਾਂਦਾ ਆ ਜਦੋਂ ਤੁਸੀਂ ਆਨਲਾਈਨ ਜਾਂ ਫਿਰ ਉਹਨਾਂ ਸਕੂਲਾਂ ਦੇ ਵਿੱਚ ਅਪਲਾਈ ਕਰਦੇ ਹੋ। ਅੱਜ ਮੈਂ ਦਸ ਸਤੰਬਰ ਨੂੰ ਵੀਡੀਓ ਰਿਕਾਰਡ ਕਰ ਰਿਹਾ। ਇਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ ਨੌਂ ਸਤੰਬਰ ਦੋ ਹਜ਼ਾਰ ਚੌਵੀ। ਤੁਸੀਂ ਆਨਲਾਈਨ ਅਪਲਾਈ ਕਦੋਂ ਤੋਂ ਕਰ ਸਕਦੇ ਹੋ? ਅੱਜ ਦਸ ਸਤੰਬਰ ਹੈ ਐਂਡ ਦਸ ਸਤੰਬਰ ਨੂੰ ਇਹਨਾਂ ਵੱਲੋਂ ਆਨਲਾਈਨ ਪੋਰਟਲ ਓਪਨ ਕਰ ਦਿੱਤਾ ਗਿਆ ਹੈ। ਵੈਬਸਾਈਟ ਬਾਰੇ ਵੀ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਹੀ ਦੱਸੂੰਗਾ ਕਿਹੜੀ ਵੈਬਸਾਈਟ ਦੇ ਉੱਤੇ ਤੁਸੀਂ ਅਪਲਾਈ ਕਰ ਸਕਦੇ ਹੋ। ਜੇਕਰ ਆਪਾਂ ਲਾਸਟ ਡੇਟ ਦੀ ਗੱਲ ਕਰੀਏ ਤਾਂ ਪੱਚੀ ਅਕਤੂਬਰ ਲਾਸਟ ਡੇਟ ਹੈਗੀ ਹੈ ਆਨਲਾਈਨ ਅਪਲਾਈ ਕਰਨ ਦੀ। ਜਿਹੜੇ ਐਗਜ਼ਾਮ ਨੂੰ ਤੁਸੀਂ ਫਿਲ ਕਰ ਰਹੇ ਹੋ, ਇਹਦੀ ਪ੍ਰੀਖਿਆ ਕੰਡਕਟ ਕਰਵਾਈ ਜਾਏਗੀ ਤੇਈ ਅਤੇ ਚੌਵੀ ਨਵੰਬਰ ਨੂੰ। ਇਸ ਰਿਕਰੂਟਮੈਂਟ ਦਾ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਹੈਗਾ ਆ, ਉਹਦੀ ਗੱਲ ਵੀ ਕਰ ਲੈਂਦੇ ਆ। ਜੇਕਰ ਤੁਸੀਂ ਡੀਐਲਐਡ ਕੀਤੀ ਹੋਈ ਹੈ ਜਾਂ ਫਿਰ ਤੁਸੀਂ ਈਟੀਟੀ ਦਾ ਕੋਰਸ ਕੀਤਾ ਹੋਇਆ, ਤਾਂ ਤੁਸੀਂ ਗ੍ਰੈਜੂਏਸ਼ਨ ਜ਼ਰੂਰ ਕੀਤੀ ਹੋਵੇ। ਗ੍ਰੈਜੂਏਸ਼ਨ ਦੇ ਨਾਲ ਤੁਸੀਂ ਡੀਐਲਐਡ ਦਾ ਜਿਹੜਾ ਕੋਰਸ ਹੈਗਾ ਆ ਜਾਂ ਫਿਰ ਐਲੀਮੈਂਟਰੀ ਦੇ ਵਿੱਚ ਡਿਪਲੋਮਾ ਜ਼ਰੂਰ ਕੀਤਾ ਹੋਵੇ ਜਾਂ ਫਿਰ ਤੁਸੀਂ ਜੇਬੀਟੀ ਕੀਤੀ ਹੋਵੇ ਪੰਜਾਹ ਪ੍ਰਤੀਸ਼ਤ ਨੰਬਰਾਂ ਨਾਲ। ਜੇਕਰ ਤੁਸੀਂ ਮਾਸਟਰ ਕਾਡਰ ਜਾਂ ਫਿਰ ਟੀਜੀਟੀ ਵਿੱਚ ਅਪਲਾਈ ਕਰਦੇ ਹੋ ਤਾਂ ਤੁਹਾਡੀ ਗ੍ਰੈਜੂਏਸ਼ਨ ਦੇ ਵਿੱਚ ਘੱਟੋ ਘੱਟ ਪੰਜਾਹ ਪ੍ਰਤੀਸ਼ਤ ਨੰਬਰ ਜ਼ਰੂਰ ਹੋਣ ਅਤੇ ਬੀਐਡ ਵਿੱਚ ਵੀ ਪੰਜਾਹ ਪ੍ਰਤੀਸ਼ਤ ਨੰਬਰ ਹੋਣੇ ਲਾਜ਼ਮੀ ਹੈ। ਇਸੇ ਤਰ੍ਹਾਂ ਹੀ ਪੀਜੀਟੀ ਦੇ ਵਿੱਚ ਜਿਹੜੇ ਸਬਜੈਕਟ ਦਾ ਤੁਸੀਂ ਮਾਸਟਰਜ਼ ਜਾਂ ਫਿਰ ਐਮਐਸਸੀ ਕੀਤੀ ਹੋਊਗੀ, ਉਹਦੇ ਵਿੱਚ ਪੰਜਾਹ ਪ੍ਰਤੀਸ਼ਤ ਨੰਬਰ ਜ਼ਰੂਰ ਹੋਣੇ ਚਾਹੀਦੇ ਹਨ ਅਤੇ ਬੀਐਡ ਵਿੱਚ ਤੁਹਾਡੇ ਪੰਜਾਹ ਪ੍ਰਤੀਸ਼ਤ ਨੰਬਰ ਵੀ ਹੋਣੇ ਚਾਹੀਦੇ ਆ। ਸਿਲੈਕਸ਼ਨ ਪ੍ਰੋਸੈਸ ਦੀ ਮੈਂ ਗੱਲ ਸਟਾਰਟਿੰਗ ਵਿੱਚ ਹੀ ਦੱਸ ਦਿੱਤੀ ਸੀਗੀ। ਇਹ ਇੱਕ ਆਨਲਾਈਨ ਸਕਰੀਨਿੰਗ ਟੈਸਟ ਹੈਗਾ ਆ, ਜਿਹਨੂੰ ਤੁਸੀਂ ਪਾਸ ਕਰਨ ਤੋਂ ਬਾਅਦ ਇਨ ਫਿਊਚਰ ਜਦੋਂ ਵੀ ਲੋਕਲ ਪੱਧਰ ਤੇ ਰਿਕਰੂਟਮੈਂਟਸ ਆਉਂਦੀਆਂ ਨੇ ਅਖਬਾਰ ਦੇ ਵਿੱਚ ਜਾਂ ਫਿਰ ਇਹਨਾਂ ਦੀ ਵੈਬਸਾਈਟ ਦੇ ਉੱਤੇ, ਉਦੋਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਹੁੰਦਾ। ਕਈ ਵਾਰ ਆਪਾਂ ਗਰੁੱਪਸ ਦੇ ਵਿੱਚ ਵੀ ਸੈਂਡ ਕਰ ਦਿੰਨੇ ਹੁੰਨੇ ਆ ਕਿ ਇਸ ਸਕੂਲ ਦੇ ਵਿੱਚ, army public school ਦੇ ਵਿੱਚ ਰਿਕੁਆਇਰਮੈਂਟ ਹੈਗੀ ਆ। ਸੋ ਉੱਥੇ ਤੁਹਾਨੂੰ ਇਹ ਜਿਹੜਾ ਸਰਟੀਫਿਕੇਟ ਹੈਗਾ ਸੀ, ਉੱਥੇ ਮੰਗਿਆ ਜਾਂਦਾ ਹੁੰਦਾ ਆ, ਪਲੱਸ ਸੀਟੈਟ ਦਾ ਸਰਟੀਫਿਕੇਟ ਵੀ ਉੱਥੇ ਮੰਗਿਆ ਜਾਂਦਾ ਆ। ਸੋ ਸੀਟੈਟ ਦਾ ਸਰਟੀਫਿਕੇਟ ਮੈਨੂੰ ਲੱਗਦਾ ਕਾਫੀ ਸਾਰੇ ਸਾਥੀਆਂ ਨੇ ਆਲਰੇਡੀ ਪਾਸ ਕੀਤਾ ਹੀ ਹੋਊਗਾ। ਐਂਡ ਜਦੋਂ ਇਸ ਐਗਜ਼ਾਮ ਦੀ ਆਪਾਂ ਗੱਲ ਕਰਦੇ ਹਾਂ, ਇਸ ਐਗਜ਼ਾਮ ਨੂੰ ਤੁਸੀਂ ਪਾਸ ਕਰ ਲੈਂਦੇ ਹੋ, ਤੁਹਾਨੂੰ ਪਤਾ ਲੱਗ ਗਿਆ ਫਲਾਨੇ ਸਕੂਲ ਦੇ ਵਿੱਚ, ਵੈਸੇ ਇਹ ਸਕੂਲ ਕਾਫੀ ਪੰਜਾਬ ਦੇ ਵਿੱਚ ਵੀ ਹੈਗੇ ਆ, ਕਿੱਥੇ ਕਿੱਥੇ ਹੈਗੇ ਆ ਉਹਦੇ ਬਾਰੇ ਵੀ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਜਦੋਂ ਤੁਸੀਂ ਉਹਨਾਂ ਸਕੂਲਾਂ ਵਿੱਚ ਜਾਂਦੇ ਹੋ ਤਾਂ ਉੱਥੇ ਦਾ ਜਿਹੜਾ ਪ੍ਰਸ਼ਾਸਨ ਹੈਗਾ ਜੀ, ਉਹਨਾਂ ਨੇ ਜੇਕਰ ਤੁਹਾਨੂੰ ਭਰਤੀ ਕਰਨਾ ਆ ਤਾਂ ਉਹ ਕਿਸੇ ਵੀ ਤਰੀਕੇ ਨਾਲ ਤੁਹਾਡੇ ਤੋਂ ਟੈਸਟ ਲੈ ਸਕਦੇ ਆ, ਤੁਹਾਡੇ ਤੋਂ ਇੰਟਰਵਿਊ ਲੈ ਸਕਦੇ ਆ, ਐਂਡ ਫਿਰ ਤੁਹਾਡੇ ਤੋਂ army public school ਵਾਲਾ ਜਿਹੜਾ ਸਕੋਰ ਕਾਰਡ ਹੈਗਾ, ਜਿਹੜਾ ਤੁਸੀਂ ਪਹਿਲਾਂ ਟੈਸਟ ਪਾਸ ਕੀਤਾ, ਜਿਹੜੇ ਟੈਸਟ ਦੀ ਆਪਾਂ ਗੱਲ ਕਰ ਰਹੇ ਹਾਂ, ਫਿਰ ਉਹ ਵੀ ਤੁਹਾਡਾ ਵੇਖਿਆ ਜਾਂਦਾ ਆ, ਜਾਂ ਫਿਰ ਕਹਿ ਸਕਦੇ ਆ ਜਿਹੜੇ ਸਾਥੀ ਉਹ ਟੈਸਟ ਪਾਸ ਕਰਕੇ ਜਾਂਦੇ ਆ ਉਹੀ ਇੱਥੇ ਅਪਲਾਈ ਕਰ ਸਕਦੇ ਆ ਜਾਂ ਫਿਰ ਇੰਟਰਵਿਊ ਦੇ ਸਕਦੇ ਆ। ਗੱਲ ਕਰ ਲੈਂਦੇ ਆ ਤੁਸੀਂ ਇਸ ਫਾਰਮ ਨੂੰ ਅਪਲਾਈ ਕਿਵੇਂ ਕਰ ਸਕਦੇ ਹੋ। ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਤੁਸੀਂ ਪਹਿਲਾਂ ਚੈੱਕ ਕਰ ਲਿਓ ਕਿ ਤੁਸੀਂ ਜਿਹੜੇ ਸਬਜੈਕਟ ਪੜ੍ਹੇ ਹੋਏ ਆ ਕਿ ਨਹੀਂ ਪੜ੍ਹੇ ਹੋਏ। ਉਸ ਤੋਂ ਬਾਅਦ ਤੁਸੀਂ A W E S India dot com ਵਾਲੀ ਵੈਬਸਾਈਟ ਤੇ ਵਿਜ਼ਿਟ ਕਰਕੇ ਉੱਥੇ ਆਪਦਾ ਐਪਲੀਕੇਸ਼ਨ ਫਾਰਮ ਫਿਲ ਕਰ ਸਕਦੇ ਹੋ। ਜਿਹੜੇ ਵੀ ਡਾਕੂਮੈਂਟ ਉਹਨਾਂ ਵੱਲੋਂ ਮੰਗੇ ਜਾਂਦੇ ਆ ਜਾਂ ਫਿਰ ਜਿਹੜੀ ਵੀ ਫੀਸ ਉਹਨਾਂ ਵੱਲੋਂ ਮੰਗੀ ਜਾਂਦੀ ਹੈ ਜੀ, ਉਹ ਤੁਸੀਂ ਪ੍ਰੋਵਾਈਡ ਉਹਨਾਂ ਨੂੰ ਕਰਵਾ ਸਕਦੇ ਹੋ, ਦੇ ਸਕਦੇ ਹੋ। ਹੁਣ ਆਪਾਂ ਆਫੀਸ਼ੀਅਲ ਨੋਟੀਫਿਕੇਸ਼ਨ ਵੀ ਓਪਨ ਕਰ ਲੈਂਦੇ ਆ। ਐਂਡ ਜਿਹੜੀ ਪੀਡੀਐਫ ਮੈਂ ਓਪਨ ਕੀਤੀ ਹੋਈ ਹੈ ਜਾਂ ਫਿਰ ਇਹਨਾਂ ਦਾ ਜਿਹੜਾ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੇ ਪੰਜਾਬ ਦੇ ਵਿੱਚ ਕਿੰਨੇ army public school ਹੈਗੇ ਆ। ਸੋ ਤੁਸੀਂ ਵੇਖ ਸਕਦੇ ਹੋ army public school Patiala, Sangrur, Jalandhar, Kapurthala, Firozpur, Amritsar, Bathinda, Fazilka, Faridkot, Abohar. And ਜਿਹੜਾ ਐਗਜ਼ਾਮ ਤੁਹਾਡੇ ਤੋਂ ਕੰਡਕਟ ਕਰਵਾਇਆ ਜਾਣਾ ਆ, ਉਹਦਾ ਸਾਰਾ ਸਿਲੇਬਸ ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਤੋਂ ਪ੍ਰਾਪਤ ਕਰ ਸਕਦੇ ਹੋ। ਵੈਸੇ ਦੋ ਤਿੰਨ ਸਾਲ ਪਹਿਲਾਂ ਮੈਨੂੰ ਲੱਗਦਾ ਸਿਲੇਬਸ ਰਿਗਾਰਡਿੰਗ ਸਾਰੀਆਂ ਗੱਲਾਂ ਮੈਂ ਆਲਰੇਡੀ ਐਕਸਪਲੇਨ ਕੀਤੀਆਂ ਹੋਈਆਂ ਨੇ ਪ੍ਰੀਵੀਅਸ ਵੀਡੀਓਜ਼ ਦੇ ਵਿੱਚ। ਜੇ ਤੁਸੀਂ ਧਿਆਨ ਦਿਓਗੇ ਤੁਹਾਨੂੰ ਉਹ ਵੀਡੀਓਜ਼ ਵੀ ਮਿਲ ਜਾਣਗੀਆਂ। ਜੇ ਨਾ ਮਿਲੀਆਂ, ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਜਿੰਨੀ ਵੀ ਇੰਸਟਰਕਸ਼ਨ ਦਿੱਤੀ ਹੋਈ ਹੈ ਪ੍ਰੋਪਰ ਪੜ੍ਹ ਲਿਓ। ਸੋ ਮੈਂ ਕੋਸ਼ਿਸ਼ ਕੀਤੀ ਹੈ ਕਿ ਥੋੜੀ ਬਹੁਤ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਵੇ। ਇੰਟਰਸਟਿਡ ਕੈਂਡੀਡੇਟਸ ਆਪਣੇ ਆਪ ਹੀ ਇਸ ਪੀਡੀਐਫ ਨੂੰ ਪੜ੍ਹ ਲੈਣਗੇ ਐਂਡ ਆਪ ਦਾ ਐਲੀਜੀਬਿਲਟੀ ਕ੍ਰਾਈਟੇਰੀਆ ਚੈੱਕ ਕਰ ਸਕਦੇ ਨੇ। ਬਾਕੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.